ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਸਭ ਵਧੀਆ ਬਾਈ।
ਘਰ ਪਰਿਵਾਰ ਠੀਕ ਹੈ?
ਸਭ ਵਧੀਆ, ਹੋਰ ਤੁਸੀਂ ਦੱਸੋ?
ਹਾਂ, ਠੀਕ ਹੈ। ਮੈਂ ਉਧਰ ਗਿਆ ਸੀਗਾ।
ਅੱਛਾ।
ਤੁਹਾਡੇ ਘਰ ਮੂਹਰ ਦੀ ਲੰਘਿਆ ਸੀ ਮੈਂ।
ਅੱਛਾ ਅੱਛਾ।
ਕਿਵੇਂ ਇਕੱਠੇ ਜਿਹੇ ਹੋਏ ਬੈਠੇ ਤੇ, ਠੀਕ ਖੈਰ ਹੈ?
ਖੈਰ ਤਾਂ ਵਧੀਆ ਹੈ। ਅਸੀਂ ਸਲਾਹ ਜੀ ਕਰਦੇ ਸੀਗੇ ਸਾਰੇ ਰਲ ਮਿਲ ਕੇ, ਸਾਰਾ ਪਰਿਵਾਰ।
ਵਧੀਆ ਗੱਲ ਹੈ, ਬਹਿ ਕੇ ਰਾਏ ਕਰਕੇ ਉਹ ਬੰਦਾ ਕਾਮਯਾਬ ਹੁੰਦਾ ਹੈ ਜਿਹੜਾ ਇਕੱਠੇ ਬਹਿ ਕੇ ਰਾਏ ਕਰਕੇ ਕੋਈ ਕੰਮ ਕਰਨ।
ਸਹੀ ਗੱਲ ਹੈ ਬਾਈ। ਤੇ ਅਸੀਂ ਸਲਾਹ ਕਰੀ ਜਾਂਦੇ ਸੀਗੇ। ਮੇਰਾ ਬਾਪੂ ਕਹਿੰਦਾ ਵੀ ਹੁਣ ਕਣਕਾਂ ਦਾ ਸੀਜ਼ਨ ਹੈ, ਵੀ ਚਲੋ ਆਪਾਂ ਕੰਬਾਈਨ ਲੈ ਲੈਂਦੇ ਆ, ਵੀ ਚਲੋ ਚਾਰ ਪੈਸੇ ਹੱਥ ਚ ਆਉਣਗੇ।
ਕਬੀਲਦਾਰੀ ਚ ਚੱਲ।
ਵਧੀਆ ਹੈ ਨਾ, ਸੰਦ ਬਣ ਜੂਗਾ।
ਸੰਦ ਬਣ ਜੂ, ਠੀਕ ਹੈ।
ਐਨੇ ਚ ਮੇਰੀ ਵੱਡੀ ਭੈਣ ਬੋਲ ਪਈ, ਕਹਿੰਦੀ ਨਹੀਂ ਨਹੀਂ, ਆਪਾਂ ਸਕਾਰਪੀਓ ਲੈ ਲੈਂਦੇ ਹਾਂ।
ਉਹ ਵੀ ਸਿਆਣੀ ਗੱਲ ਹੈ ਵੀ ਆ ਗਰਮੀ ਆ ਗਈ ਮੂਹਰੇ, ਏਸੀ ਉਸੀ ਲੱਗ ਜਾਂਦਾ।
ਮੇਰੀ ਛੋਟੀ ਭੈਣ ਕਹਿੰਦੀ, ਨਹੀਂ ਨਹੀਂ, ਆਪਾਂ ਚੰਡੀਗੜ੍ਹ ਫਲੈਟ ਲੈ ਲੈਂਦੇ ਆ।
ਅੱਛਾ, ਉਹਦੀ ਵੀ ਸੋਚ ਵਧੀਆ ਹੈ, ਨੇਚਰ ਤਕੜਾ ਉਹਦਾ ਵੀ।
ਐਨੇ ਚ ਮੇਰੀ ਬੇਬੇ ਬੋਲ ਪਈ।
ਉਹਦੀ ਵੀ ਗੱਲ ਸੁਣਨੀ ਚਾਹੀਦੀ ਹੈ, ਸਭ ਤੋਂ ਸਿਆਣੀ ਘਰ ਦੇ ਵਿੱਚ।
ਹਾਂ।
ਹਾਂ, ਉਹੀ ਹੈ ਵੀ ਐ ਵੀ ਚੰਗੀ ਰਾਏ ਹੀ ਦੇਊਗੀ ਕੋਈ।
ਹਾਂ। ਮੇਰੀ ਬੇਬੇ ਕਹਿੰਦੀ, ਘਰੇ ਆਟਾ ਮੁੱਕਿਆ ਪਿਆ ਗਾ, ਜਾ ਘਰੇ ਆਟਾ ਲਿਆ।
ये सब क्या देखना पड़ रहा है?